ਸੰਸਥਾ ਵਿੱਚ ਬੇਸਹਾਰਾ ਅਨਾਥ ਬੱਚੇ ਤੇ ਔਰਤਾਂ ਨਾਲ ਪੰਜਾਬੀ ਗਾਇਕ Ammy Virk ਨੇ ਮਨਾਈ ਲੋਹੜੀ। ਬੇਸਹਾਰਾ ਬੱਚੇ Ammy Virk ਨੂੰ ਦੇਖ ਹੋਏ ਖੁਸ਼। Ammy Virk ਨੇ ਬੱਚਿਆਂ ਨਾਲ ਗਾਏ ਗੀਤ, ਬੱਚਿਆਂ ਨਾਲ ਦੁੱਖ ਸੁੱਖ ਕੀਤੇ ਸਾਂਝੇ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਕੋਈ ਜਿਹਨੇ ਕੁਝ ਖਾਧਾ ਤੂੰ ਪਹਿਲਾਂ ਰੋਟੀ ਖਾਧੀ ਆ? ਕੋਈ ਨਹੀਂ, ਕੋਈ ਨਹੀਂ, ਆਪਾਂ ਖਾਂਦੇ ਹਾਂ। ਸਮਾਈਲ ਕਰੋ, ਸਮਾਈਲ ਕਰੋ। ਚਾਹ ਕਿੰਨੀ ਪੀਣੀ ਆ ਹੁਣ? ਚਾਹ ਨਹੀਂ ਪੀਣੀ?
ਗੁਲਾਬ ਜਾਮੁਨ ਖਾਣੇ?
ਹਾਂ, ਮਿੱਠਾ ਖਾਊਗੀ, ਮਿੱਠਾ ਖਾਊਗੀ। ਉਹ ਮੇਰਾ ਜੀ ਆ ਗਿਆ ਬਾਪਾ, ਇਕੱਠੇ ਖਾਂਦੇ ਆ। ਓਕੇ, ਮੈਂ ਹੁਣੇ ਆ ਗਿਆ।
ਕਮਲ।
ਆ ਜਾਓ ਜੀ।
ਤਾਂ ਓਕੇ ਕਹਿਤਾ, ਹੋਰ ਓਕੇ ਨਹੀਂ ਕਿਹਾ।
ਵਧੀਆ ਪੁੱਤ, ਤੇਰੇ ਕੋਲੇ ਆਉਣਾ। ਕਿਹੜੇ ਰੰਗ ਦਾ?
ਲਾਲ।
ਲਾਲ। ਠੀਕ ਆ, ਲਾਲ ਸੂਟ ਪ੍ਰੋਮਿਸ ਹੋ ਗਿਆ।
ਬਾਕੀ
ਲਾਲ ਪ੍ਰੋਮਿਸ।
ਨੁਕਸਾਨ ਕਰ ਦਿੰਦੇ ਕਦੀ ਨੱਕ।
ਮੈਂ ਕਰਤੀ ਸੀ।
ਸਾਰੇ ਨਹੀਂ ਚੱਲਦੀ।
ਦਵਾਈ ਚੱਲਦੀ ਆ।
ਹਾਂਜੀ, ਇੱਕ ਦੋ ਮਿੰਟ ਦਾ ਕਿਸੇ ਨੱਕ ਖਾ ਲਿਆ, ਕੰਨ ਖਾ ਲਿਆ, ਉਹ ਫਿਰ ਫਿਰ ਜਦੋਂ ਕੰਨ ਖਾ ਲਿਆ ਤਾਂ ਕਾਫੀ ਜ਼ਿਆਦਾ ਮੈਡੀਸਨ ਨਾਲ ਇੰਪਰੂਵ ਹੁੰਦਾ ਹੈ। ਫਿਰ ਅਸੀਂ ਰੀਜਨਰੇਟ ਕਰਾਉਂਦੇ ਹਾਂ ਉਹਨਾਂ ਦੀ ਫੈਮਿਲੀਜ਼ ਨੂੰ।
ਅੱਛਾ ਜੀ।
ਚੌਦਾਂ ਸੌ ਤੋਂ ਉੱਪਰ ਸਾਰੇ ਰੀਜਨਰੇਟ ਹੋ ਚੁੱਕੇ ਆ। ਜਿਹੜੇ ਠੀਕ ਹੋ ਕੇ ਠੀਕ, ਹਾਂਜੀ ਹਾਂਜੀ ਠੀਕ ਹੁੰਦੇ ਆ ਕਾਫੀ।
ਮਤਲਬ ਲੋਕ ਬੱਚੇ ਭੇਜ ਕੇ ਠੀਕ ਕਰਕੇ
ਆ ਕਾਫੀ ਇੰਪਰੂਵ ਹੋਇਆ ਸੁਖਪਾਲ ਸਿੰਘ ਦਾ ਨਾਲ ਸੇਵਾ ਵੀ ਕਰ ਸੁਖਪਾਲ ਸਿੰਘ।
ਓਕੇ ਜੀ। ਕੀ ਹਾਲ ਹੈ ਬਾਈ ਜੀ? ਠੀਕ ਹੋ?
ਹਾਂ ਠੀਕ ਹੋ?
ਕੀ ਹਾਲ ਹੈ ਜੀ? ਠੀਕ ਹੋ? ਠੀਕ ਹੋ? ਬੈਠੋ, ਬੈਠੋ, ਬੈਠੋ। ਸ਼ੁਕਰ ਹੈ ਮਹਾਰਾਜ। ਚਲੋ ਚਲੋ, ਬੈਠੋ, ਕਰੋ ਰੈਸਟ।
ਇਹਨਾਂ ਦੇ ਹੁਣੇ ਪਰਸੋਂ ਚੌਥੇ ਆਏ ਨੇ।
ਪਿੱਛੇ ਦੇਖੀ ਜਸਕਰਨ।
ਪੀਜੀਆਈ ਤੋਂ।
ਅੱਛਾ ਜੀ। ਬਾਈ ਬਾਈ ਬਾਈ, ਕਰੋ ਰੈਸਟ, ਕਰੋ ਰੈਸਟ ਕਰੋ। ਕੋਈ ਨਹੀਂ, ਹਾਂ, ਕੋਈ ਨਹੀਂ, ਕੋਈ ਨਹੀਂ, ਠੰਡਾ ਹੋ ਜਾਣਾ, ਫਿਰ ਹੋ ਜਾਣਾ, ਹੋ ਜਾਣਾ। ਮਹਾਰਾਜ ਨੇ ਕਰ ਦੇਣੀ ਕਿਰਪਾ। ਓਕੇ, ਕੰਮ ਹੋ ਜਾਣਾ ਸਰ, ਵਾਹਿਗੁਰੂ ਕਿਰਪਾ ਕਰਨੀ। ਦੇ ਬਾਬਾ ਜੀ ਤੇ ਕਰਦੇ ਬੱਦਲ ਸ਼ੀਸ਼ੇ ਜਿਹੇ ਸਾਫ਼ ਨੇ, ਜ਼ਿੰਦਾਬਾਦ ਰਹਿਣ ਵੱਲੋਂ ਯਾਰੀਆਂ ਤੇ ਨਾ ਕਰਕੇ ਜਿਉਂਦਾ ਜੱਟ ਨੀ। ਉਹ ਖੁਸ਼ ਰਹੋ ਮੇਰਾ ਸ਼ੀਰ, ਜਿਉਂਦੇ ਵਸਦੇ ਰਹੋ। ਗੋਡ ਬਲੈਸ you. ਸਾਰੇ ਨਾਲ ਫੋਟੋ ਮੈਂ ਇੱਥੇ ਬੈਠੇ ਨਹੀਂ ਕਰਨੀ। ਸਿੰਘ ਸਾਹਿਬ, ਸਿੰਘ ਸਾਹਿਬ, ਸਿੰਘ ਸਾਹਿਬ, ਇਧਰੋਂ ਕਰਿਓ ਫੋਟੋ, ਇਧਰੋਂ ਭਾਜੀ, ਇੱਥੋਂ ਕਰਿਓ। ਸਾਰੇ ਨਾਲ ਮੈਂ ਬਹਿ ਜਾਣਾ। ਪਾਸੇ ਹੋ ਜਾ ਗੁੱਗੋ। ਆ ਜਾਓ, ਐਨ ਐਨ ਐਨ। ਸਾਰਿਆਂ ਨੇ ਭਾਜੀ, ਸਾਰਿਆਂ ਨੂੰ ਥੋੜਾ ਹਾਈਟ ਤੋਂ ਲਿਓ ਪਲੀਜ਼। ਭਾਜੀ ਨੂੰ ਕੁਰਸੀ ਦਿਓ ਇੱਕ।
ਵੀਰ ਜੀ।
ਭਾਜੀ ਨੂੰ ਕੁਰਸੀ ਦੇ ਦਿਓ ਸਿੰਘ ਸਾਹਿਬ। ਅੱਛਾ, ਡਰੋਨ ਹੈਗਾ।
ਓਕੇ ਜੀ।
ਸਾਰਿਆਂ ਨੂੰ ਇੱਕ ਮੈਂ ਬੇਨਤੀ ਕਰਨ ਲੱਗਾ, ਸਾਰਿਆਂ ਨੇ ਆਪਣੇ ਹੱਥ ਖੜੇ ਕਰਿਓ।
Thank you. Photo ਕਰਨੀ ਇੱਕ ਡਰੋਨ ਵਾਲੇ ਨੇ, ਪਿੱਛੇ ਪਿੱਛੇ ਕਰ। ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ ਥੋੜੀ ਹਾਂ ਅੱਗ ਤੋਂ ਬਚਾ ਕੇ ਭਾਜੀ ਪਲੀਜ਼। ਡਰੋਨ ਵੱਲ ਦੇਖੋ ਸਾਰੇ, ਡਰੋਨ ਵੱਲ। ਆ ਜਿਹੜਾ ਉੱਤੇ ਜਹਾਜ਼ ਜਾ ਉੱਡਦਾ, ਉਹਦੇ ਵੱਲ।
ਲੈ ਕੇ ਆਓ। ਆ ਰਿਉੜੀਆਂ ਲਿਆਓ ਜੀ, ਮੱਥਾ ਟੇਕਣ। ਰਾਜਵੀਰ ਜੀ, ਲਿਆਓ ਵੀਰ ਜੀ। ਸੋ ਨਿਹਾਲ। ਪਰਮਾਤਮਾ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਤੇ ਮਾਘੀ ਦੀਆਂ ਵੀ ਲੱਖ ਲੱਖ ਵਧਾਈਆਂ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾ ਬਖਸ਼ੇ, ਮਿਹਰਾਂ ਹੀ ਭਰਿਆ ਹੱਥ ਰੱਖੇ। ਹੁਣ ਗੱਲਾਂ ਬਾਤਾਂ ਸਾਡੇ ਭਾਈ ਸਾਹਿਬ ਕਰਨਗੇ।